ਅੱਜ ਅਸੀਂ ਗੱਲ ਕਰਾਂਗੇ ਰੂਪ ਵਿਧਾਨ ਦੇ ਪੱਖੋਂ ਕਹਾਣੀਆਂ ਦੇ ਵਰਗੀਕਰਨ ਦੀ। ਅਸੀਂ ਕਹਾਣੀਆਂ ਨੂੰ ਰੂਪ ਦੇ ਪੱਖੋਂ ਵੱਖ-ਵੱਖ ਵਰਗਾਂ ਦੇ ਵਿੱਚ ਵੰਡ ਸਕਦੇ ਹਾਂ। ਜਿਸ ਤਰ੍ਹਾਂ ਸਾਡੇ ਕੋਲ ਜਿਹੜੀ ਕਹਾਣੀ ਆਉਂਦੀ ਆ ਪਹਿਲੇ ਨੰਬਰ ਤੇ ਘਟਨਾ ਪ੍ਰਧਾਨ ਕਹਾਣੀ। ਘਟਨਾ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਕਹਾਣੀਆਂ ਯਥਾਰਥਕ ਕਹਾਣੀਆਂ ਨੇ, ਮਨੁੱਖ ਦੀ ਅਸਲੀਅਤ ਦੇ ਨਾਲ ਇਹਨਾਂ ਦਾ ਵਾਹ ਵਾਸਤਾ ਹੈ। ਇਹਨਾਂ ਕਹਾਣੀਆਂ ਦੀ ਜਿਹੜੀ ਚਾਲ ਹੈ ਉਹ ਬੜੀ ਤੇਜ਼ ਹੁੰਦੀ ਆ ਤੇ ਪਾਤਰ ਜਿਹੜੇ ਨੇ ਉਹ ਘਟਨਾਵਾਂ ਦੇ ਅਧੀਨ ਚੱਲਦੇ ਆ। ਸੋ ਬਹੁਤੇ ਲੇਖਕਾਂ ਨੇ ਸਾਡੇ ਕੋਲ ਘਟਨਾ ਪ੍ਰਧਾਨ ਕਹਾਣੀਆਂ ਲਿਖੀਆਂ, ਜਿਸ ਤਰ੍ਹਾਂ ਹੀਰਾ ਸਿੰਘ ਦਰਦ, ਨਾਨਕ ਸਿੰਘ, ਸੁਜਾਨ ਸਿੰਘ, ਗੁਰਬਖਸ਼ ਸਿੰਘ। ਸੋ ਪਹਿਲੇ ਕਿਸਮ ਦੀ ਜਿਹੜੀ ਸਾਡੀ ਰੂਪ ਦੇ ਪੱਖੋਂ, ਰੂਪ ਵਿਧਾਨ ਦੇ ਪੱਖੋਂ ਕਹਾਣੀ ਹੈ, ਉਹ ਹੈ ਘਟਨਾ ਪ੍ਰਧਾਨ ਕਹਾਣੀ। ਤੇ ਅਗਲੀ ਜਿਹੜੀ ਸਾਡੇ ਕੋਲ ਰੂਪ ਵਿਧਾਨ ਪੱਖੋਂ ਕਹਾਣੀ ਆਉਂਦੀ ਹੈ, ਪਾਤਰ ਪ੍ਰਧਾਨ ਕਹਾਣੀ। ਜਦੋਂ ਪਾਤਰ ਪ੍ਰਧਾਨ ਕਹਾਣੀ ਦੀ ਗੱਲ ਆਉਂਦੀ ਹੈ ਤਾਂ ਸਾਡੇ ਸਾਹਮਣੇ ਪਾਤਰ, ਕਹਾਣੀ ਜਿਹੜੀ ਹੈ ਉਹ ਲੇਖਕ ਆਪਣੀ ਗੱਲ ਪਾਤਰਾਂ ਰਾਹੀਂ ਜਿਹੜੀ ਆ ਕਰਦਾ ਹੈ, ਆਪਣਾ ਸੰਦੇਸ਼ ਪਾਤਰਾਂ ਰਾਹੀਂ ਪਾਠਕ ਤੱਕ ਪਹੁੰਚਾਉਂਦਾ ਆ। ਫਰਾਇਡ ਦੇ ਮਨੋਵਿਸ਼ਲੇਸ਼ਣ ਸਿਧਾਂਤ ਦੇ ਨਾਲ ਇਹ ਕਹਾਣੀ ਜਿਹੜੀ ਆ ਸਾਹਿਤ ਦੇ ਵਿੱਚ ਆਉਂਦੀ ਆ। ਦੇਖੋ, ਜਿਹੜਾ ਫਰਾਇਡ ਹੈ ਉਹਨੇ ਜਿਹੜੀਆਂ ਮਨੁੱਖ ਦੇ ਆਪਸੀ ਸੰਬੰਧਾਂ ਦੀਆਂ ਗੱਲਾਂ ਨੇ, ਔਰਤ ਮਰਦ ਦੇ ਸੰਬੰਧਾਂ ਦੀਆਂ ਗੱਲਾਂ ਨੇ, ਉਹਨਾਂ ਨੂੰ ਕਹਾਣੀ ਦੇ ਵਿੱਚ ਲਿਆਂਦਾ। ਸਿਰਫ ਫਰਾਇਡ ਹੀ ਜਿਹੜਾ ਹੈ ਉਹੀ ਇਸ ਪਾਤਰ ਪ੍ਰਧਾਨ ਕਹਾਣੀ ਦੀ ਗੱਲ ਨਹੀਂ ਕਰਦਾ, ਮਾਰਕਸਵਾਦ ਨੇ ਵੀ ਕੀਤੀ ਆ। ਸੋ ਇਸ ਜਿਹੜੀਆਂ ਕਹਾਣੀਆਂ ਨੇ ਇਹਨਾਂ ਦੇ ਵਿੱਚ ਮਨੁੱਖੀ ਜੀਵਨ ਦੇ ਵਿੱਚ ਜਿਹੜੀਆਂ ਗੁੰਝਲਾਂ ਨੇ, ਚਾਹੇ ਉਹਨਾਂ ਦੀਆਂ ਆਰਥਿਕ ਆ, ਸਮਾਜਿਕ ਆ, ਸਰੀਰਕ ਆ, ਦੈਹਿਕ ਗੁੰਝਲਾਂ ਨੇ, ਉਹਨਾਂ ਦੇ ਵਿੱਚੋਂ ਇਹ ਜਿਹੜੀ ਕਹਾਣੀ ਆ ਪਾਤਰ ਪ੍ਰਧਾਨ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਕਰਤਾਰ ਸਿੰਘ ਦੁੱਗਲ, ਸੁਜਾਨ ਸਿੰਘ, ਮਹਿੰਦਰ ਸਿੰਘ ਸਰਨਾ, ਕੁਲਵੰਤ ਸਿੰਘ ਵਿਰਕ ਨੇ ਪਾਤਰ ਪ੍ਰਧਾਨ ਜਿਹੜੀਆਂ ਕਹਾਣੀਆਂ ਲਿਖੀਆਂ ਨੇ ਤੇ ਸਮਕਾਲੀ ਲੇਖਕ ਵੀ ਜਿਹੜੇ ਨੇ ਉਹ ਵੀ ਪਾਤਰ ਪ੍ਰਧਾਨ ਕਹਾਣੀ ਲਿਖਦੇ ਨੇ। ਸੋ ਜਿਹੜੀ ਸਾਡੇ ਕੋਲ ਅਗਲੀ ਰੂਪ ਵਿਧਾਨ ਪੱਖੋਂ ਕਹਾਣੀ ਆਉਂਦੀ ਹੈ ਉਹ ਵਾਤਾਵਰਣ ਪ੍ਰਧਾਨ ਕਹਾਣੀ ਆਉਂਦੀ ਹੈ। ਸੋ ਵਾਤਾਵਰਣ ਜਿਹੜੀ ਪ੍ਰਧਾਨ ਕਹਾਣੀ ਹੈ ਇਹਦੇ ਵਿੱਚ ਕੀ ਹੈ, ਸ਼ੈਲੀ ਜਿਹੜੀ ਹੈ ਉਹ ਪ੍ਰਤੀਕਾਤਮਕ ਹੋਏਗੀ। ਇੱਕ ਵਾਤਾਵਰਣ ਜਿਹੜਾ ਹੈ ਲੇਖਕ ਵੱਲੋਂ ਲਿਆ ਜਾਵੇਗਾ, ਉਸੇ ਵਾਤਾਵਰਣ ਦੇ ਦੁਆਲੇ ਜਿਹੜੀ ਕਹਾਣੀ ਆ ਉਹ ਘੁੰਮਦੀ ਆ। ਜਿਹੜੀਆਂ ਮਤਲਬ ਅਸੀਂ ਕਹਿੰਦੇ ਆ ਵੀ ਘਟਨਾ ਪ੍ਰਧਾਨ ਕਹਾਣੀਆਂ ਜਾਂ ਪਾਤਰ ਪ੍ਰਧਾਨ ਕਹਾਣੀਆਂ, ਵਾਤਾਵਰਣ ਪ੍ਰਧਾਨ ਕਹਾਣੀਆਂ ਲਿਖਣੀਆਂ ਥੋੜ੍ਹੀਆਂ ਮੁਸ਼ਕਲ ਹੁੰਦੀਆਂ ਨੇ, ਕਿਉਂਕਿ ਲੇਖਕ ਨੇ ਇੱਕੋ ਵਾਤਾਵਰਣ ਨੂੰ ਫੋਕਸ ਕਰਨਾ ਹੁੰਦਾ। ਤੇ ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ ਸਮੱਸਿਆ ਪ੍ਰਧਾਨ ਕਹਾਣੀ।
ਸਮੱਸਿਆ ਪ੍ਰਧਾਨ ਕਹਾਣੀ ਦਹੇਜ ਹੋ ਸਕਦਾ ਆ, ਕੋਈ ਜਿਹੜੀ ਸਾਡੇ ਨਾਲ ਸਮੱਸਿਆਵਾਂ ਚੱਲਦੀਆਂ ਨੇ, ਚਾਹੇ ਉਹ ਨਸ਼ਿਆਂ ਦੀ ਸਮੱਸਿਆ ਆ ਜਾਂ ਬਾਲ ਵਿਆਹ ਦੀ ਸਮੱਸਿਆ, ਵਿਧਵਾ ਵਿਆਹ ਦੀ ਸਮੱਸਿਆ, ਬੇਰੁਜ਼ਗਾਰੀ ਦੀ ਸਮੱਸਿਆ। ਲੇਖਕ ਆਪਣੀ ਕਹਾਣੀ ਦੇ ਵਿੱਚ ਕਿਸੇ ਇੱਕ ਸਮੱਸਿਆ ਨੂੰ ਲੈ ਕੇ ਜਿਹੜਾ ਆਪਣਾ ਬੌਧਿਕ ਸੁਨੇਹਾ ਦਿੰਦਾ ਆ। ਇਹਨਾਂ ਕਹਾਣੀਆਂ ਦੇ ਵਿੱਚ ਸੰਤ ਸਿੰਘ ਸੇਖੋਂ, ਲੋਚਨ ਸਿੰਘ ਬਖਸ਼ੀ, ਸੁਜਾਨ ਸਿੰਘ ਆਦਿ ਨੇ ਜਿਹੜੀਆਂ ਨੇ ਸਮੱਸਿਆ ਪ੍ਰਧਾਨ ਕਹਾਣੀਆਂ ਲਿਖੀਆਂ। ਤੇ ਉਸ ਤੋਂ ਸਾਡੇ ਕੋਲ ਅਗਲੀ ਕਹਾਣੀ ਦੀ ਜਿਹੜੀ ਹੈਗੀ ਆ ਰੂਪ ਵਿਧਾਨ ਆਉਂਦਾ, ਉਹ ਵਾਰਤਾਲਾਪ ਪ੍ਰਧਾਨ ਕਹਾਣੀ। ਤੁਸੀਂ ਬੱਚਿਓ ਦੇਖਦੇ ਆ ਕਿ ਵਾਰਤਾਲਾਪ ਜਿਹੜੇ ਨੇ ਉਹ ਨਾਟਕ ਇਕਾਂਗੀ ਦੇ ਵਿੱਚ ਹੁੰਦੇ ਨੇ, ਪਰ ਕਹਾਣੀਆਂ ਦੇ ਵਿੱਚ ਵੀ ਪਾਤਰਾਂ ਨੂੰ ਆਪਸ ਦੇ ਵਿੱਚ ਗੱਲਾਂ ਕਰਦੇ ਦਿਖਾਇਆ ਜਾਂਦਾ ਤੇ ਉਹਨਾਂ ਨੂੰ ਅਸੀਂ ਕਹਿ ਦਿੰਦੇ ਆ ਵਾਰਤਾਲਾਪ ਪ੍ਰਧਾਨ ਕਹਾਣੀ। ਨਾਟਕੀਕਰਨ ਜਿਹੜਾ ਹੈ ਇਹਦੇ ਵਿੱਚ ਜ਼ਿਆਦਾ ਹੁੰਦਾ ਆ। ਬਾਕੀ ਕਹਾਣੀਆਂ ਦੇ ਵਿੱਚ ਵੀ ਜਿਹੜੇ ਪਾਤਰ ਨੇ ਉਹ ਗੱਲਾਂ ਕਰਦੇ ਨੇ ਆਪਸ ਦੇ ਵਿੱਚ, ਪਰ ਜਿਹੜੀ ਵਾਰਤਾਲਾਪ ਪ੍ਰਧਾਨ ਕਹਾਣੀ ਹੁੰਦੀ ਆ ਉਹਦੇ ਵਿੱਚ ਇਹ ਜਿਹੜੇ ਪਾਤਰਾਂ ਦਾ ਡਾਇਲੌਗ ਆ, ਸੰਵਾਦ ਵਾ, ਉਹਨੂੰ ਵੱਧ ਜਿਹੜਾ ਹੈ ਮਹੱਤਵ ਦਿੱਤਾ ਜਾਂਦਾ, ਉਹਨੂੰ ਮੁੱਖ ਰੱਖ ਕੇ ਇਹ ਲਿਖਿਆ ਜਾਂਦਾ। ਜਸਵੰਤ ਸਿੰਘ ਵਿਰਦੀ, ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਸਾਡੇ ਕੋਲ ਇਸ ਕਿਸਮ ਦੀਆਂ ਜਿਹੜੀਆਂ ਕਹਾਣੀਆਂ ਸਾਨੂੰ ਮਿਲਦੀਆਂ ਨੇ। ਤੇ ਉਸ ਤੋਂ ਅਗਲੀ ਜਿਹੜੀ ਸਾਡੇ ਕੋਲ ਰੂਪ ਵਿਧਾ ਆਉਂਦੀ ਆ, ਰੂਪ ਵਿਧਾਨ ਪੱਖੋਂ ਕਹਾਣੀ ਆਉਂਦੀ ਆ, ਉਹ ਹੈ ਸਵੈ ਜੀਵਨੀ ਪਰਕ ਕਹਾਣੀ। ਸਵੈ ਜੀਵਨੀ ਇਸ ਤਰ੍ਹਾਂ ਲੱਗਦਾ ਕਿ ਲੇਖਕ ਜਿਹੜਾ ਹੈ ਉਹ ਆਪਣੇ ਬਾਰੇ ਲਿਖ ਰਿਹਾ। ਕਿਸੇ ਵੀ ਸਮੱਸਿਆ ਨੂੰ, ਕਿਸੇ ਵੀ ਘਟਨਾ ਨੂੰ ਪੇਸ਼ ਕਰਨਾ ਮੈਂ ਮੂਲਕ ਵਿਧੀ ਰਾਹੀਂ, ਉੱਤਮ ਪੁਰਖ ਰਾਹੀਂ ਲੇਖਕ ਜਿਹੜਾ ਹੈ ਆਪਣੀ ਕਹਾਣੀ ਰਚਦਾ। ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਉਹ ਸਵੈ ਜੀਵਨੀ ਲਿਖ ਰਿਹਾ ਹੁੰਦਾ, ਉਹਦੇ ਨਾਲ ਹੀ ਘਟਨਾ ਵਾਪਰੀ ਆ। ਅਸਲ ਦੇ ਵਿੱਚ ਤਾਂ ਉਹ ਘਟਨਾ ਜਿਹੜੀ ਆ ਸਮਾਜ ਦੇ ਕਿਸੇ ਪਾਤਰ ਨਾਲ ਵਾਪਰੀ ਹੁੰਦੀ ਆ। ਸੋ ਪ੍ਰੇਮ ਪ੍ਰਕਾਸ਼, ਗੁਲਜ਼ਾਰ ਸਿੰਘ ਸੰਧੂ, ਦਲੀਪ ਕੌਰ ਟਿਵਾਣਾ, ਕਰਤਾਰ ਸਿੰਘ ਦੁੱਗਲ, ਦਵਿੰਦਰ ਸਤਿਆਰਥੀ ਤੇ ਹੁਣ ਦੇ ਜਿਹੜੇ ਇਸ ਪੀੜ੍ਹੀ ਦੇ ਸਮਕਾਲੀ ਲੇਖਕ ਨੇ ਉਹ ਵੀ ਜਿਹੜੀ ਆ ਸਵੈ ਜੀਵਨੀ ਮੂਲਕ, ਮੈਂ ਪਾਤਰ ਮੂਲਕ ਜਿਹੜੀਆਂ ਕਹਾਣੀਆਂ ਲਿਖਦੇ ਨੇ। ਜਿੰਦਰ ਦੀਆਂ ਬਹੁਤੀਆਂ ਕਹਾਣੀਆਂ ਜਿਹੜੀਆਂ ਮੈਂ ਮੂਲਕ ਵਿਧੀ ਰਾਹੀਂ ਹੀ ਲਿਖੀਆਂ ਗਈਆਂ ਨੇ। ਸੋ ਅੱਜ ਅਸੀਂ ਕਹਾਣੀ ਦੇ ਰੂਪ ਵਿਧਾਨ ਦੀ ਗੱਲ ਕੀਤੀ ਹੈ। ਰੂਪ ਵਿਧਾਨ ਪੱਖੋਂ ਅਸੀਂ ਕਹਾਣੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ?